ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਪਹੁੰਚੇ ਹਾਂ ਲੰਡਨ ਦੀ ਧਰਤੀ ਤੇ, ਲੰਡਨ ਦੇ ਲਾਗੇ ਆਕਸਫੋਰਡ। ਤੇ ਹੁਣ ਆਪਾਂ ਕੰਮ ਕਰਦੇ ਹਾਂ C S C card ਤੇ। ਤੇ ਸਭ ਤੋਂ ਪਹਿਲਾਂ ਦਾ ਮੇਨ ਕੰਮ ਕੀ ਕਰਨਾ ਪੈਣਾ C S C card ਤੇ ਆਉਣ ਲਈ? ਸ਼ੇਪ, ਜੋ ਕਿ ਅਸੀਂ ਕਰਾ ਦਿੱਤੀ ਆ। ਸਭ ਤੋਂ ਮੇਨ ਕੰਮ ਆ ਦਾੜੀ ਸ਼ੇਪ, ਠੀਕ ਆ, ਕਿਉਂਕਿ ਇਹ ਕੰਮ ਹੁੰਦਾ ਗੋਰਿਆਂ ਦਾ। ਇੱਥੇ ਸਭ ਤੋਂ ਪਹਿਲ ਦਿੱਤੀ ਜਾਂਦੀ ਆ ਸੇਫਟੀ, ਹੈਲਥ ਸੇਫਟੀ, ਠੀਕ ਆ। ਹਰ ਕੰਮ ਧਿਆਨ ਨਾਲ ਕਰਨਾ। ਆਹ ਮਾਸਕ, ਮਾਸਕ ਸੋਚੋ ਕਿੰਨੇ ਦਾ ਹੋਊਗਾ, ਸੱਠ ਪਾਉਂਡ ਦਾ ਇਕੱਲਾ ਮਾਸਕ ਆ ਇੰਡੀਆ ਦੇ ਛੇ ਹਜ਼ਾਰ ਦਾ। ਤਾਂ ਕਿ ਜਿਹੜਾ ਵੀ ਗਰਦਾ ਉੱਡਦਾ ਹਨਾ, ਕਿਉਂਕਿ ਉਹ ਕਹਿੰਦੇ ਜਿਹੜਾ ਆਹ ਗਰਦਾ ਇਹ 'ਚੋਂ ਕੈਂਸਰ ਬਣਦਾ। ਸੋ ਮਾਸਕ ਤਾਂ ਇਹਦੇ ਫਿਲਟਰ ਲੱਗੇ ਹੋਏ ਆ ਚਾਰ ਚੁਫੇਰੇ, ਤੁਹਾਨੂੰ ਗਰਦਾ ਭੋਰਾ ਨਹੀਂ ਜਾਂਦਾ, ਬਾਅਦ 'ਚੋਂ ਫਿਲਟਰ ਸਾਫ਼ ਹੋ ਜਾਂਦੇ ਆ ਤੇ ਸਾਹ ਸੌਖਾ ਆਈ ਜਾਂਦਾ। ਦੂਜੀ ਗੱਲ ਇਹ, ਸਭ ਤੋਂ ਨਜ਼ਾਰੇਦਾਰ ਵਾਲਾ ਕੰਮ C S C card 'ਤੇ ਆ, ਕਿਉਂਕਿ ਸੁਬਾਹ ਸਿਰਫ ਇੱਕ ਮੁਸ਼ਕਲ ਆਉਂਦੀ ਆ ਜਿਹੜੀ ਕਿ ਸੁਬਾਹ ਚਾਰ ਵਜੇ ਉੱਠਣਾ ਤੇ ਪੰਜ ਵਜੇ ਚੱਕਦੇ ਆ ਤੇ ਸਾਢੇ ਛੇ ਕੰਮ 'ਤੇ ਪਹੁੰਚਣਾ ਹੁੰਦਾ। ਅੱਧਾ ਪੌਣਾ ਘੰਟਾ ਕਿ ਉੱਥੇ ਬਹਿੰਦੇ ਆ ਆਪਣੀ ਕੰਟੀਨ ਦੇ ਵਿੱਚ, ਉੱਥੇ ਬਹਿ ਕੇ ਆਪਦਾ ਚਾਹ ਪਾਣੀ ਪੀਓ ਸਾਰੇ ਜਾਣੇ। ਸਾਢੇ ਸੱਤ ਵਜੇ ਕੰਮ ਸ਼ੁਰੂ ਹੋ ਜਾਂਦਾ, ਸਾਢੇ ਸੱਤ ਵਜੇ ਕੰਮ ਸ਼ੁਰੂ ਹੋ ਜਾਂਦਾ, ਸਾਢੇ ਦਸ ਵਜੇ ਤੱਕ ਤਿੰਨ ਘੰਟੇ ਬਣ ਗਏ ਨਾ, ਸਾਢੇ ਅੱਠ, ਸਾਢੇ ਨੌ, ਸਾਢੇ ਦਸ, ਸਾਢੇ ਦਸ ਤੋਂ ਸਾਢੇ ਗਿਆਰਾਂ, ਪੌਣੇ ਬਾਰਾਂ ਤੱਕ ਬ੍ਰੇਕ। ਫਿਰ ਬਾਰਾਂ ਵਜੇ ਕੰਮ ਸ਼ੁਰੂ ਹੋਣਾ, ਬਾਰਾਂ ਤੋਂ ਢਾਈ, ਸਵਾ ਦੋ ਵਜੇ, ਦੋ ਵਜੇ ਟੂਲ ਸਾਂਭਣ ਲੱਗ ਜਾਂਦੇ, ਟੂਲ ਸਾਂਭ ਕੇ ਜਾਣਾ, ਬ੍ਰੇਕ ਕਰਨੀ ਆ, ਢਾਈ ਤੋਂ ਸਾਢੇ ਤਿੰਨ ਬ੍ਰੇਕ, ਕੰਮ ਕਰ ਬ੍ਰੇਕ ਸੋਰੀ ਹੈ ਨਾ। ਫਿਰ ਵੀ ਇੱਥੋਂ ਤੱਕ ਆਉਂਦੇ ਆਉਂਦੇ ਚਾਰ, ਪੌਣੇ ਚਾਰ ਹੋ ਜਾਂਦੇ ਆ। ਸਮਾਨ ਫਿਰ ਚੱਕੋ, ਕੰਮ ਕਰੋ, ਸਵਾ ਚਾਰ ਵਜੇ ਫਿਰ ਸਮਾਨ ਵਾਪਸ ਰੱਖੋ, ਸਾਂਭੋ, ਸਾਢੇ ਚਾਰ, ਪੌਣੇ ਪੰਜ ਵਜੇ ਕੰਮ ਫਿਨਿਸ਼। ਕੰਮ ਕੁਛ ਵੀ ਨਹੀਂ, ਵਿਹਲਿਆਂ ਵਾਂਗੂ ਕੰਮ ਤੁਹਾਨੂੰ ਦਿਖਾਉਣਾ ਵੀ ਅਸੀਂ ਕੀ ਕਰਦੇ ਹਾਂ, ਕੰਮ ਤੁਹਾਨੂੰ ਦਿਖਾਉਣਾ ਮੈਂ ਹੁਣ। ਲਓ ਜੀ, ਉਹ ਤਾਂ ਹੈਗੀ ਪਾਰਕਿੰਗ, ਆਹ ਹੈਗੀ ਆਹ ਹੈਗੀ ਆ ਲਾਇਬ੍ਰੇਰੀ ਬਹੁਤ ਤਕੜੀ, ਠੀਕ ਆ। ਦੋ ਬਿਲਡਿੰਗਾਂ ਉੱਧਰ ਆ। ਜਿਹੜਾ ਵੀ ਅਸੀਂ ਠੇਕਾ ਫੜਿਆ ਹੋਇਆ, ਅਸੀਂ ਮਤਲਬ ਸਾਡੇ ਜਿਹੜਾ builder ਆ, ਜਿੰਨੇ ਵੀ ਸਾਰੀ ਬਿਲਡਿੰਗਾਂ ਦੇ ਵਿੱਚ ਪਿੱਲਰ ਆ, ਆਹ ਪਿੱਲਰ ਆ, ਆਹ ਪਿੱਲਰ, ਸਾਰੇ ਪਿੱਲਰ ਹੈ ਨਾ, ਇਹਨਾਂ ਨੂੰ ਉੱਥੇ ਪਿਆ ਸੈਂਡਰ, ਸੈਂਡ ਪੇਪਰ ਹੁੰਦਾ ਮਸ਼ੀਨ ਦੇ ਉੱਪਰ ਹੋਵੇ, ਨਾਲ ਹੁੱਬਰ, ਆਹ ਸਾਰੇ ਪਿੱਲਰ ਸਾਫ਼ ਕਰਨੇ ਆ ਵੀ ਉੱਤੇ ਡਸਟ ਨਹੀਂ ਹੋਣੀ ਚਾਹੀਦੀ ਜਾਂ ਵੀ ਉੱਤੇ ਕੰਕਰੀਟ ਦੇ ਦਾਣੇ ਦੂਣੇ ਹੁੰਦੇ ਉਹ ਸਾਰੇ ਸਾਫ਼ ਕਰਨੇ ਆ। ਜੇ ਜਿਵੇਂ ਕੋਈ ਮੋਰੀਆਂ ਮਾੜੀਆਂ ਮੋਟੀਆਂ, ਉਹਦੇ ਵਿੱਚ ਫਿਲਰ ਭਰ ਦੇਣਾ, ਠੀਕ ਆ। ਸਿਰਫ ਆਹ ਕੰਮ ਆ। ਤੇ ਆਹ ਪਿਆ ਹੁੱਬਰ, ਆਹ ਹੈਗਾ ਦੂਜਾ ਸਾਡਾ ਸੈਂਡਰ, ਇਹ ਨਾਲ ਕੰਧਾਂ ਸਾਫ਼ ਹੁੰਦੀਆਂ। ਆਹ ਹੁੱਬਰ ਪਏ ਆ ਤਾਰਾਂ, ਤੇ ਆਹ ਗੋਰਾ ਚੱਲਿਆ।
ਤੇ ਬਾਹਲਾ ਨਜ਼ਾਰੇਦਾਰਾ ਕੰਮ ਆ। ਦੂਜੀ ਗੱਲ ਇਹ, ਇੱਥੇ ਹੀਟ ਚੱਲਦੀ ਰਹਿੰਦੀ ਆ, ਠੰਡ ਦਾ ਨਾਮ ਨਿਸ਼ਾਨ ਹੀ ਹੈ ਨਹੀਂ। ਠੰਡ ਠੁੰਡ ਹੈ ਕਿ ਨਹੀਂ ਹੈ, ਠੰਡ ਦਾ ਨਾਮ ਨਿਸ਼ਾਨ ਹੀ ਹੈ ਨਹੀਂ ਇੱਥੇ। ਆਹ ਦੇਖੋ ਉਹ ਬਿਲਡਿੰਗਾਂ ਬਾਬੇ, ਜਿਹੜਾ ਬੰਦਾ ਆਹ ਕ੍ਰੇਨ ਚਲਾਉਂਦਾ, ਇਹਦੀ ਦਿਹਾੜੀ ਤੁਸੀਂ ਸੋਚ ਨਹੀਂ ਸਕਦੇ ਵੀ ਕਿੰਨੀ ਹੋਊਗੀ। ਵੀਹ ਪੱਚੀ ਪੱਚੀ ਪਾਉਂਡ ਘੰਟਾ ਬਾਬੇ ਆਹ ਬੰਦੇ ਦਾ, ਜਿਹੜਾ ਆਹ ਬੰਦਾ ਕ੍ਰੇਨ ਚਲਾਉਂਦਾ। C S C card 'ਤੇ ਬਹੁਤ ਪੈਸੇ ਆ, ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਦਿਹਾੜੀ ਬਣਦੀ ਆ। ਇੱਕ ਇੱਕ ਉਹ ਬਿਲਡਿੰਗ ਆ, ਇੱਕ ਉਹ ਆ। ਬਾਹਰ ਦੇ ਜੇਸੀਬੀਆਂ ਲੱਗੀਆਂ ਹੋਈਆਂ, ਡਿੱਗਰ ਡੁੱਗਰ ਲੱਗਿਆ ਪਿਆ ਆ ਦੇਖੋ। ਲੈ ਵੀ ਲਗਭਗ ਕੰਮ ਸਾਰਾ ਫਿਨਿਸ਼ ਹੋ ਹੀ ਗਿਆ, ਛੁੱਟੀ ਦਾ ਕੰਮ ਨੇੜੇ ਆ। ਬਾਹਲਾ ਘੈਂਟ ਮਾਹੌਲ ਹੁੰਦਾ, ਬਸ ਕੰਮ ਵਿਹਲਿਆਂ ਵਾਂਗੂ ਹੀ ਆ। ਜਿੰਨਾ ਆਪਾਂ ਕੰਮ builder nal ਕਰਦੇ ਹਾਂ, ਤੁਸੀਂ ਇਹ ਦੇਖੋ, ਜਿੰਨਾ ਕੰਮ ਆਪਾਂ builder nal ਕਰਦੇ ਹਾਂ, ਜਿੰਨਾ ਕੰਮ ਆਪਾਂ builder nal ਮੰਨ ਲਾ ਘੰਟੇ 'ਚ ਕਰਦੇ ਹਾਂ, ਇਹ ਉੱਥੇ ਇੱਕ ਬੰਦਾ ਘੰਟੇ 'ਚ builder nal ਕੰਮ ਕਰਦਾ ਨਾ, ਇੱਥੇ ਸਾਰੇ ਦਿਨ 'ਚ ਓਨਾ ਕਰਨਾ। ਜਿੰਨਾ builder nal ਆਪਾਂ ਇੱਕ ਘੰਟੇ 'ਚ ਕੰਮ ਕਰਦੇ ਹਾਂ, ਓਨਾ ਸਾਰੇ ਦਿਨ 'ਚ ਇੱਕ ਬੰਦੇ ਨੇ ਕਰਨਾ। ਚਲਾਇਆ ਥੋੜ੍ਹਾ ਜਿਹਾ, ਜੇ ਥੋੜ੍ਹੀ ਜਿਹੀ ਵੀ ਗਰਦ ਉੱਠਦੀ, ਰੁਕ ਜਾਓ ਉੱਥੇ। ਜਿੰਨਾ ਚਿਰ ਗਰਦ ਬੈਠਦੀ ਨਹੀਂ, ਓਨਾ ਚਿਰ ਕੰਮ ਨਹੀਂ ਸ਼ੁਰੂ ਕਰਨਾ ਦੂਜੀ ਵਾਰੀ। ਇਹ ਗੋਰਿਆਂ ਨੂੰ ਡਸਟ ਬਿਲਕੁਲ ਨਹੀਂ ਪਸੰਦ, ਕਿਉਂਕਿ ਸੇਫਟੀ। ਇਹ ਸੋਚੇ ਆਪ ਸੋਚ ਲਓ, builder nal ਆਪਾਂ ਇੱਕ ਘੰਟਾ, ਸੌਰੀ, ਸਾਰਾ ਦਿਨ ਕੰਮ ਕਰਨਾ, ਓਨਾ ਇੱਥੇ ਘੰਟਾ, ਇੰਨਾ ਫਰਕ ਆ। ਹੈ ਨਹੀਂ ਯਾਰ ਬਾਬੂ, ਮੇਰਾ ਮੇਰਾ ਕਿਲੋ weight ਵੱਧ ਗਿਆ ਇੱਕ ਹਫ਼ਤੇ ਦੇ ਵਿੱਚ ਵਿੱਚ। ਰਹੀ ਗੱਲ ਬਾਬੇ ਥਕਾਵਟ ਦੀ, ਥਕਾਵਟ ਤਾਂ ਭੋਰਾ ਵੀ ਨਹੀਂ ਮੈਨੂੰ ਲੱਗਦਾ। ਤੋਂ ਪਹਿਲਾਂ ਇਹ ਦੱਸੋ ਵੀ ਸ਼ੇਪ ਸ਼ੇਵ ਕਰਾ ਕੇ ਕਿੱਦਾਂ ਲੱਗਦਾ, ਸੋਹਣਾ ਲੱਗਦਾ ਕੰਮ ਕਿਵੇਂ ਆ? ਕਿਉਂਕਿ ਕਾਫੀ ਹੁਣ ਹੋ ਗਏ ਤਿੰਨ ਸਾਲ ਹੈ ਨਾ, ਉਦੋਂ ਕਰਾਈ ਸੀ, ਨਵਾਂ ਨਵਾਂ ਇੰਗਲੈਂਡ ਆਇਆ ਸੀ ਉਦੋਂ ਸ਼ੇਪ ਕਰਾਈ ਸੀਗੀ, ਉਦੋਂ ਬਾਅਦ ਹੁਣ ਕਰਾਈ ਆ। ਮੇਰਾ ਤਾਂ ਵੀ ਹੁਣ ਇੱਦਾਂ ਹੀ ਰੱਖਣੀ ਆ, ਸ਼ੇਪ ਹੀ ਰੱਖਿਆ ਕਰਨੀ ਹੁਣ। ਹੁਣ ਨਹੀਂ ਦਾ ਆਪਾਂ ਦਾੜ੍ਹੀ ਰੱਖਣੀ, ਕਿਉਂਕਿ ਜਵਾਕ ਜਿਹੇ ਲੱਗਦੇ ਆ, ਯੰਗ ਗੁੱਡ ਹਨਾ, ਯੰਗ ਜੇ ਲੱਗੀ ਐਵੇਂ ਪਹਿਲਾਂ ਹੀ ਦਾੜ੍ਹ ਏਡੀ ਵੱਡੀ ਦਾੜ੍ਹੀ ਰੱਖ ਕੇ ਕਾਹਨੂੰ ਬਣਨਾ ਵੱਡੀ ਉਮਰ, ਛੋਟੀ ਉਮਰ ਲੱਗੇ ਵੀ ਥੋੜ੍ਹੀ ਉਮਰ ਦੇ ਜਵਾਨ ਆ। ਮੇਨ ਗੱਲ ਬਾਬੂ ਇਹ ਵੀ ਇੱਥੇ ਫੋਨ ਨਹੀਂ ਯੂਜ਼ ਕਰਨ ਦਿੰਦੇ ਜਮਾਂ ਵੀ ਸਾਈਡ ਦੇ ਉੱਤੇ, ਕਿਉਂਕਿ ਹੁਣ ਸਾਰੇ ਗੋਰੇ ਟਾਈਮ ਕੰਮ ਛੱਡ ਜਾਂਦੇ ਸਾਢੇ ਚਾਰ, ਸਵਾ ਚਾਰ, ਚਾਰ ਵਜੇ, ਅਸੀਂ ਛੱਡਦੇ ਪੰਜ ਵਜੇ ਹੈ ਨਾ। ਸੋ ਅਸੀਂ ਹੁਣ ਕੋਈ ਨਹੀਂ, ਮੈਂ ਤਾਂ ਫੋਨ ਯੂਜ਼ ਕਰ ਰਿਹਾ। ਮੈਂ ਤਾਂ ਕਹਿਣਾ ਵੀ ਸਭ ਤੋਂ ਪਹਿਲਾਂ ਆਪਦਾ ਕਰਜ਼ਾ ਕੁਰਜ਼ਾ ਲਾਹੋ, C S C card 'ਤੇ ਲੱਗੋ, ਸੌ ਇੱਕ ਸੌ ਵੀਹ ਪਾਉਂਡ ਕਮਾਓ, ਕੰਮ ਕੁੰਮ ਬਾਅਦ 'ਚੋਂ ਸਿੱਖਦੇ ਰਹੋ ਜੀ। ਆਪਣਾ ਸਾਰਿਆਂ ਨੂੰ ਇਹ ਸਲਾਹ ਵੀ ਸੀ ਐਸ ਸੀ ਦੇ ਸਾਰੇ ਜਾਣੇ C S C ਦੇ ਕੰਮ ਕਰੋ, ਵ- ਵਧੀਆ ਪੈਸੇ ਕਮਾਓ।
ਹਾਂਜੀ ਬਾਬਿਓ, ਆਹ ਹੈਗੀ ਪਾਰਕਿੰਗ। ਚੱਲੇ ਆ ਗੋਰੇ ਸਾਰੇ ਘਰੋਂ ਘਰੀ। ਸਾਡਾ ਬੰਦਾ ਜਦੋਂ ਆਊਗਾ, ਫਿਰ ਅਸੀਂ ਸਮਾਨ ਸਾਂਭਾਂਗੇ। ਆਹ ਸਾਰਾ ਹਾਲ ਆ, ਇਹ ਹੈਗੀ ਬਹੁਤ ਵੱਡੀ ਲਾਇਬ੍ਰੇਰੀ। ਤੇ ਦੂਜੀ ਗੱਲ ਇਹ, ਸ਼ੁੱਕਰ, ਸ਼ਨੀ, ਐਤ ਤਿੰਨ ਦਿਨ ਬਾਬਿਓ ਪੂਰੇ ਨਜ਼ਾਰੇ ਆ ਮੈਣਾ। ਕੱਲ੍ਹ ਨੂੰ ਫਰਾਈਡੇ ਆ, ਕੰਮ ਦੋ ਵਜੇ ਛੱਡ ਦੇਣਾ, ਚਾਰ ਵਜੇ ਘਰੇ, ਸਾਢੇ ਤਿੰਨ ਘਰੇ, ਤੇ ਸੈਚਰਡੇ ਛੱਡ ਦੇਣਾ ਇੱਕ ਵਜੇ ਤੇ ਸੰਡੇ ਵੀ ਛੱਡ ਦੇਣਾ ਇੱਕ ਵਜੇ। ਦਿਹਾੜੀ ਫੁੱਲ, ਕੰਮ ਇੱਕ ਵਜੇ ਛੱਡ ਦੇਣਾ। ਦੋ ਢਾਈ ਤੋਂ ਟ੍ਰੈਫਿਕ ਹੁੰਦਾ ਨਹੀਂ, ਫਿਰ ਦੋ ਵਜੇ ਘਰੇ, ਸੰਡੇ ਵੀ ਦੋ ਵਜੇ ਘਰੇ। ਆਹ ਨਜ਼ਾਰਾ, ਪੇ ਫੁੱਲ ਆ। ਆਹ ਨਜ਼ਾਰੇ ਹੁੰਦੇ C S C card ਤੇ।